ਹਾਂਜੀ ਸਰ, ਆਪਣਾ ਨਾਮ ਡੈਜੀਗੇਟ ਦੱਸ ਕੇ ਤੇ ਕੀ- ਕੀ ਸ਼ਹਿਰ ਵਾਸੀਆਂ ਨੂੰ ਮੈਸੇਜ ਦੇਣਾ ਚਾਹੁੰਦੇ ਹੋ ਪੰਦਰਾਂ ਅਗਸਤ ਨੂੰ?
ਮੇਰਾ ਨਾਮ ਏਐਸਆਈ ਰਜਿੰਦਰ ਕੁਮਾਰ ਹੈ ਜੀ, ਇੰਚਾਰਜ ਬੀ ਬਲਾਕ ਚੌਂਕੀ। ਮ, ਪ- ਜੈ ਹਿੰਦ। ਮੇਰੇ ਵੱਲੋਂ ਸਭ ਤੋਂ ਪਹਿਲਾਂ ਤਾਂ ਦੇਸ਼ ਵਾਸੀਆਂ ਨੂੰ ਆਜ਼ਾਦੀ ਦਿਹਾੜੇ ਦੀ ਅ, ਮੁਬਾਰਕਾਂ ਹੋਣ ਔਰ ਮੈਂ ਇਹ ਅਪੀਲ ਕਰਦਾ ਅੰਮ੍ਰਿਤਸਰ ਕਮਿਸ਼ਨਰੇਟ ਪੁਲਿਸ ਵੱਲੋਂ ਕਿ ਸਾਡੇ ਮਾਨਯੋਗ ਸੀਪੀ ਸਾਹਿਬ ਪੂਰੀ ਮੁਸਤੈਦੀ ਨਾਲ ਹਰ ਕ- ਕਰਮਚਾਰੀ ਨੂੰ ਡਿਊਟੀ ਦੀ ਸੁਰੱਖਿਆ ਸੰਬੰਧੀ ਬਰੀਫ ਕਰਦੇ ਪਏ ਨੇ ਔਰ ਮੈਂ ਵੀ ਤੁਹਾਨੂੰ ਕਹਿੰਦਾ ਕਿ ਆਲੇ ਦੁਆਲੇ ਦਾ ਤੁਸੀਂ ਵੀ ਖਿਆਲ ਰੱਖਣਾ ਵਾ, ਪੁਲਿਸ ਨੂੰ ਆਪਣੀ ਮਦਦ ਦਿਓ, ਰੁੱਖ ਲਗਾਓ, ਯੂਥ ਨਸ਼ਿਆਂ ਤੋਂ ਦੂਰ ਰਹੇ। ਔਰ ਮੇਰੇ ਵੱਲੋਂ ਇੱਕ ਵਾਰੀ ਫਿਰ ਦੁਬਾਰਾ ਅੰਮ੍ਰਿਤਸਰ ਸ਼ਹਿਰ ਵਾਸੀਆਂ ਨੂੰ ਔਰ ਪੂਰੇ ਦੇਸ਼ ਵਾਸੀਆਂ ਨੂੰ ਆਜ਼ਾਦੀ ਦਿਵਸ ਦੀ ਵਧਾਈ ਹੋਵੇ।